ਕੱਲ ਜੋ ਆ ਬਰਬਰਤਾ ਪੂਰਵਕ ਹਮਲਾ ਜਿਹੜਾ ਹੋਇਆ ਹੈ ਬਹੁਤ ਹੀ ਮੰਦ ਭਗ ਹੈ ਇਹਦੇ ਪਿੱਛੇ ਜਿੱਥੇ ਸਰਕਾਰ ਦੀ ਨਲਾਇਕੀ ਹੈ ਉੱਥੇ ਹੀ ਮੈਂ ਸਮਝਦਾ ਸਮਾਜ ਦੇ ਅੰਦਰ ਇੱਕ ਪ੍ਰਭਾਵ ਲੈ ਰਿਹਾ ਨਫਰਤ ਦਾ ਮਾਹੌਲ ਤੇ ਇਨਟੋਲਰੈਂਸ ਹੇਟਰੇਡ ਐਸ ਵੈਲ ਐਸ ਇਨਟੋਲਰੈਂਸ ਤੇ ਕਾਨੂੰਨ ਵਿਵਸਥਾ ਨਾਮ ਦੀ ਚੀਜ਼ ਤੇ ਸਰਕਾਰ ਦੀ ਨਲਾਇਕੀ ਕਰਕੇ ਖਤਮ ਹੀ ਹੈ ਹਰੇਕ ਕੋਈ ਆਦਮੀ ਆਪਣੇ ਆਪ ਕਾਨੂੰਨ ਆਪਣੇ ਹੱਥ ਚ ਲੈਣ ਦੀ ਜਿਸ ਤਰ੍ਹਾਂ ਇੱਕ ਫਿਰਕ ਪੈ ਗਈ ਹੈ ਪੰਜਾਬ ਦੇ ਅੰਦਰ ਬਹੁਤ ਹੀ ਦੁਰਭਾਗਿਆਪੂਰਨ ਬਹੁਤ ਹੀ ਮੰਦ ਭਾਗੀ ਹੈ ਉਹਦੇ ਨਾਲ ਸਮਾਜ ਦੇ ਪ੍ਰਤੀ ਸਮਾਜ ਵੱਲੋਂ ਜਿਸ ਤਰ੍ਹਾਂ ਇਨਸਾਨ ਨੂੰ ਇਸ ਕਿਸਮ ਦੇ ਕਦਮਾਂ ਨੂੰ ਕਿਸੇ ਵੀ ਕਿਸਮ ਦੀ ਵਾਇਲੈਂਸ ਆਫ ਇਨ ਐਨੀ ਫਾਰਮ ਉਹਨੂੰ ਜਿਹੜਾ ਪ੍ਰੋਤਸਾਹਨ ਦਿੱਤਾ ਜਾ ਰਿਹਾ ਹੈ ਗਲੋਰੀਫਾਈਂਗ ਵਾਇਲੈਂਸ ਉਹ ਵੀ ਇੱਕ ਬਹੁਤ ਵੱਡਾ ਕਾਰਨ ਹੈ ਇਹਦੇ ਵਾਸਤੇ ਮੈਂ ਸਮਝਦਾ ਜਿੱਥੇ ਸਰਕਾਰ ਜਾਗੇ ਆਪਣੀ ਜ਼ਿੰਮੇਵਾਰੀ ਸਮਝੇ ਕਾਨੂੰਨ ਵਿਵਸਥਾ ਸਭ ਤੋਂ ਪਹਿਲੀ ਜ਼ਰੂਰੀ ਮੁਡਲੀ ਮੈਂ ਸਮਝਦਾ ਉਹਦੇ ਬਾਅਦ ਬਾਕੀ ਸਭ ਦਾ ਝੂਟ ਹੈ ਉਹਦੇ ਸੈਕੰਡਰੀ ਹੈ ਚੀਜ਼ਾਂ ਸਭ ਤੋਂ ਪਹਿਲਾਂ ਜਦੋਂ ਤਾਈ ਲੋਕਾਂ ਦੀ ਜਾਨ ਮਾਲ ਸੁਰੱਖਿਤ ਨਹੀਂ ਬਾਕੀ ਗੱਲਾਂ ਅਧੂਰੀਆਂ ਹੀ ਕੋਈ ਉਹਨਾਂ ਦਾ ਮਾਇਨਾ ਨਹੀਂ ਸਰਕਾਰ ਉਸੇ ਵੀ ناکਾਮਯਾਬ ਸਾਬਿਤ ਹੋ ਰਹੀ ਹੈ ਬਾਰ ਬਾਰ ਇਸ ਕਿਸਮ ਦੇ ਵਾਕਿਆ ਪੰਜਾਬ ਦੇ ਅੰਦਰ ਜਿਸ ਕਿਸਮ ਦਾ ਇੱਕ ਜ਼ਹਿਰ ਪਨਪ ਰਿਹਾ ਹੈ ਮਨੂ ਆ ਮੇਰਾ ਵੀ ਦੁਰਭਾਗ ਹੈ ਵੀ ਮੈਂ ਆਪਣੇ ਰਾਜਨੀਤਿਕ ਜੀਵਨ ਦੇ ਅੰਦਰ ਮੈਨੂੰ ਪਹਿਲਾਂ ਬ੍ਰਿਗੇਡੀਅਰ ਗਗਨੇਜਾ ਜਿਸ ਤਰ੍ਹਾਂ ਮਰਡਰ ਹੋਇਆ ਜਲੰਧਰ ਦੇ ਅੰਦਰ ਜਿਸ ਤਰ੍ਹਾਂ ਸੂਰੀ ਦਾ ਅਮਰਸਰ ਚ ਹੁਣ ਪਿਛਲੇ ਦਿਨਾਂ ਦੇਖਣ ਨੂੰ ਮਿਲਿਆ ਉਹਦੇ ਬਾਅਦ ਪ੍ਰਭাকর ਦਾ ਜਿਸ ਤਰ੍ਹਾਂ ਮਰਡਰ ਕੀਤਾ ਗਿਆ ਨੰਗਲ ਦੇ ਅੰਦਰ ਗੁਣੇ 4 ਮਹੀਨੇ ਪਹਿਲਾਂ ਤੇ ਉਹਦੇ ਬਾਅਦ ਹੁਣ ਜਿਹੜਾ ਅਟੈਕ ਹੋ ਰਿਹਾ ਪੰਜਾਬ ਦੇ ਅੰਦਰ ਇਨਟੋਲਰੈਂਸ ਜਿਹੜੀ ਹੈ ਤੇ ਇੱਕ ਹੇਟ ਕਰਾਇਮ ਜਿਹੜਾ ਵਧ ਰਿਹਾ ਇਹਨੂੰ ਸਾਰੇ ਪੰਜਾਬ ਦੀ ਵੀ ਜ਼ਿੰਮੇਵਾਰੀ ਬਣਦੀ ਹੈ ਸਾਰੇ ਸਮਾਜ ਦੀ ਜ਼ਿੰਮੇਵਾਰੀ ਬਣਦੀ ਹੈ ਵੀ ਇਹਦੇ ਉੱਤੇ ਨਕੇਲ ਪਾਈਏ ਆ ਪੰਜਾਬ ਵਾਸਤੇ ਬਹੁਤ ਹੀ ਮੰਦ ਭਾਗੀ ਗੱਲ ਹੈ ਤੇ ਉਸ ਤੋਂ ਵੀ ਵੱਡੀ ਮੰਦ ਭਾਗੀ ਗੱਲ ਹੈ ਵੀ ਮੁੱਖ ਮੰਤਰੀ ਸਾਹਿਬ ਦਾ ਅਜੇ ਮੈਂ ਤਾਂ ਕਿਤੇ ਕੋਈ ਬਿਆਨ ਦੇਖਿਆ ਨਹੀਂ ਕੱਲ ਕੱਲ ਦੀ ਜਦੋਂ ਦੀ ਘਟਨਾ ਹੋਈ ਹੈ ਉਹ ਆਪਣੇ ਕਿਸੇ ਦੁਨੀਆ 'ਚ ਵਸ ਰਹੇ ਆ ਉਹਨਾਂ ਨੂੰ ਆਪਣੀ ਕੁਰਸੀ ਬਚਾਣ ਦੇ ਚੱਕਰ 'ਚ ਜਲੰਧਰ ਦੇ ਅੰਦਰ ਕੈਂਪ ਲਾ ਕੇ ਬੈਠੇ ਆ ਲੜਨ ਇਲੈਕਸ਼ਨ ਸਾਰੀ ਸਰਕਾਰ ਉੱਥੇ ਬੈਠੀ ਹੈ ਨਾ ਹੀ ਕੋਈ ਘਟੋ ਘਾਟੇ ਇੱਕ ਝੂਟੇ ਮਗਰਮਚੀ ਅंसू ਪਹਾ ਦਿੰਦੇ ਜੋ ਹੋ ਸਕਦਾ ਲੋਕਾਂ 'ਚ ਸਨੇਹਾ ਜਾਂਦਾ ਕੋਈ ਨਾ ਕੋਈ ਲੋਕਾਂ ਦਾ ਵਿਸ਼ਵਾਸ ਬਹਾਲ ਕਰਨ ਵਾਸਤੇ ਬਹੁਤ ਜ਼ਰੂਰੀ ਹੈ ਲਾਅ ਐਂਡ ਆਰਡਰ 'ਚੋਂ ਵਿਸ਼ਵਾਸ ਲੋਕਾਂ ਦਾ ਹੈ ਹੀ ਨਹੀਂ ਇਸ ਕਿਸਮ ਦੀ ਘਟਨਾ ਜਦੋਂ ਵਾਪਰਦੀ ਹੈ ਲੋਕਾਂ ਦਾ ਵਿਸ਼ਵਾਸ ਇਸ ਸਰਕਾਰ ਤੋਂ ਮੁੱਖ ਮੰਤਰੀ ਭਗਵੰਦ ਮਾਨ ਜੀ ਦੀ ਕਾਰਗੁਜ਼ਾਰੀ ਤੋਂ ਬਿਲਕੁਲ ਉੱਠ ਚੁੱਕਿਆ ਹੈ ਤੇ ਮੈਂ ਸਮਝਦਾ ਸਾਡੇ ਸਾਰਿਆਂ ਦੀ ਜ਼ਿੰਮੇਵਾਰੀ ਇਸ ਨਫ਼ਰਤ ਨੂੰ ਖਤਮ ਕਰਨ ਦੀ ਇਸ ਕਿਸਮ ਦੇ ਜਿਹੜੇ ਕਾਨੂੰਨ ਨੂੰ ਆਪਣੇ ਹੱਥ ਲੈਣ ਦੀ ਇੱਕ ਫਿਰਕ ਚੱਲੀ ਹੋਏ ਉਹਨੂੰ ਠੱਲ ਪਾਈ ਜਾਂਦੀ ਹੈ ਜੱਕਰ ਤਾਂ ਜਿਹੜੀ ਪੰਜਾਬ ਦੀਆਂ ਸੁਰੱਖਿਆ ਫੋਰਸਾਂ ਫੇਲ ਹੋ ਜਾਂਦੀਆਂ ਨੇ ਜਿਹੜੇ ਪੰਜਾਬ ਦੇ ਗਨਮਨ ਜਿਹੜੇ ਫੇਲ ਹਰ ਵਾਰ ਤੇ ਕੀ ਸੈਂਟਰਲ ਸਕਿਉਰਿਟੀਆਂ ਦਿੱਤੀਆਂ ਜਾਣੀਆਂ ਨੇ ਜਿਹੜੇ ਜਿਨ੍ਹਾਂ ਨੂੰ ਥ्रेट ਆ ਹਿੰਦੂ ਪਰਸਨਸ ਨੂੰ ਉਹਨਾਂ ਬਾਰੇ ਕੀ ਕਹਿਣਾ ਚਾਹੁੰਦਾ ਜਿਨ੍ਹਾਂ ਨੂੰ ਥ्रेट ਆ ਇੱਥੇ ਦੀ ਫੋਰਸ ਤਾਂ ਫੇਲ ਹੋ ਚੁੱਕੀ ਆ ਚਾਰੇ ਪਾਸੇ ਦੇਖੋ ਜਦੋਂ ਅੰਮ੍ਰਿਤਸਰ ਦੇ ਅੰਦਰ ਮਿਸਟਰ ਸੂਰੀ ਦਾ ਉਹਨਾਂ ਦੇ ਮਰਡਰ ਹੋਇਆ ਉੱਥੇ ਦਾ ACP ਨਾਲ ਖੜਾ ਸੀਗਾ ਤੇ 12 13 ਸਕਿਉਰਿਟੀ ਫੋਰਸਿਸ ਨਾਲ ਸੀਗੀਆਂ ਸਾਬ ਕੱਲ ਜੋ ਕੁਝ ਹੈ ਵੀਡੀਓ ਜਿਹੜਾ ਦੇਖਿਆ ਉਹਦੇ ਵਿੱਚ ਵੀ ਇਸ ਕਿਸਮ ਦਾ ਹੀ ਹੈ ਪਰ ਇਹਦੇ ਵਾਸਤੇ ਸਟੇਟ ਗਵਰਨਮੈਂਟ ਨੂੰ ਅਗਰ ਕੋਈ ਮਜਬੂਰੀ ਹੈ ਸਟੇਟ ਗਵਰਨਮੈਂਟ ਦੀ ਜਾਂ ਸਟੇਟ ਗਵਰਨਮੈਂਟ ਕੋਲ ਪ੍ਰੋਪਰਲੀ ਟ੍ਰੇਨਡ ਇਸ ਕਿਸਮ ਦੇ ਸਕਿਉਰਿਟੀ ਆਫਿਸਰਸ ਨਹੀਂ ਹੈ ਜਾਂ ਜਿਹੜੇ ਹੈਗੇ ਉਹ ਮੁੱਖ ਮੰਤਰੀ ਸਾਹਿਬ ਤੇ ਉਹਨਾਂ ਦਾ ਪਰਿਵਾਰ ਨਾਲ ਲਈ ਫਿਰਦਾ ਕਿਤੇ ਵੀ ਜਦੋਂ ਜਾਂਦੇ ਹੈ ਚਾਹੇ ਉਦਯਾਪੁਰ ਸ਼ਾਦੀਆਂ ਜੇ ਸਾਰੇ ਜੀ ਸਾਰੀ ਦਿੱਲੀ ਵੀ ਲਗਾ ਰੱਖੀ ਹੈ ਕਮਾਂਡੋ ਬਟਾਲੀਅਨ ਉਹਨਾਂ ਨੇ ਉੱਥੇ ਵੀ ਲਾ ਰੱਖੀ ਹੈ ਇਹਨਾਂ ਗੱਲਾਂ ਦੇ ਉੱਤੇ ਸਰਕਾਰ ਜਵਾਬ ਦੇਵੇ ਅਗਰ ਸਰਕਾਰ ਕੋਲ ਹੱਥ ਖੜੇ ਹੈ ਸਰਕਾਰ ਪੰਜਾਬ ਸਰਕਾਰ ਨਹੀਂ ਲੋਕਾਂ ਨੂੰ ਬੇਸਿਕ ਸਿਕਿਉਰਿਟੀ ਪ੍ਰੋਵਾਈਡ ਕਰਾ ਸਕਦੀ ਫਿਰ ਸੈਂਟਰ ਦਾ ਪਦਦਕਰ ਨੂੰ ਹਰ ਸਮਾਂ ਤਿਆਰ ਰਹੀ ਸੀ ਸੈਂਟਰ ਨੇ ਸੈਂਕੜੇ ਲੋਕਾਂ ਨੂੰ ਦਿੱਤੀ ਹੈ ਜਿਹੜੇ ਹਿੰਦੂ ਵੀ ਹੋਣ ਸੈਟਾਊਨਾਂ ਲਈ ਕੁਝ ਕਰੂਗੀ ਕਿ ਨਹੀਂ ਕਰੂਗੀ ਜਿਸ ਤਰ੍ਹਾਂ ਦੇਖੋ ਕਿਸੇ ਇਹਦੇ ਵਿੱਚ ਮੈਂ ਸਮਝਾਂ ਪੂਰੇ ਸਮਾਜ ਨੂੰ ਥ੍ਰੈਟ ਹੈ ਆ ਜਿਹੜੇ ਹੇਟ ਕਰਾਈਮ ਹੋ ਰਿਹਾ ਜਿਹੜੇ ਤੁਸੀਂ ਪਿੰਪੁਆਇੰਟ ਕਰ ਰਹੇ ਹੋ that is definitely there's a communal angle to it also ਪਰ ਉਹਦੇ ਉੱਤੇ ਉੱਠ ਕੇ ਸਾਰਿਆਂ ਦੀ ਜਿਹੜੀ ਹੈ ਸਿਕਿਉਰਿਟੀ ਜਿਹੜੇ ਮੈਂ ਕਹਿ ਰਿਹਾ ਜਾਨ ਮਾਲ ਦੀ ਸੁਰੱਖਿਆ ਬਹੁਤ ਜ਼ਰੂਰੀ ਹੈ ਇਹ ਕਹਿੰਦੇ ਰਹੇ ਉਹਦੇ ਵਾਸਤੇ ਜੋ ਵੀ ਕਦਮ ਜ਼ਰੂਰੀ ਹੋਏ ਜ਼ਰੂਰ ਚੱਕੂਗਾ ਜੀ ਸਰ ਜਕਰ ਸਾਹਿਬ ਤੁਸੀਂ ਕਹਿ ਵੀ ਕੁਝ ਛੱਕੇ ਇਥੇ ਪ੍ਰਸਾਧ ਕਰ ਰਿਹਾ ਇਸ ਤਰ੍ਹਾਂ ਦੇ ਕ੍ਰਾਇਮ ਕਿਹੜੀ ਸ਼ਕਤੀ ਨੇ ਸਮਾਜ ਮੈਂ ਸ਼ਕਤੀ ਨਹੀਂ ਕਹਾ ਜੀ ਮੈਂ ਕਹਾ ਸਮਾਜ ਦੇ ਅੰਦਰ ਕੁਝ ਲੋਕ ਹੈ ਜਿਹੜੇ ਇਹਨੂੰ ਗਲੋਰੀਫਾਈ ਕਰਨ ਦੀ ਕੋਸ਼ਿਸ਼ ਕਰ ਰਹੇ ਹੈ ਤੁਸੀਂ ਬਾਰ ਬਾਰ ਘਟਨਾਵਾਂ ਦੇਖੀਆਂ ਵਹਿ ਰਹੇ ਹਰ ਇੱਕ ਕਿਸਮ ਦਾ ਵਾਇਲੈਂਸ ਉਹ ਜ਼ਰੂਰੀ ਨਹੀਂ ਵੀ ਕਿ ਤਲਵਾਰਾਂ ਨਾਲ ਜਾਂ ਗੋਲੀ ਨਾਲ ਜਾਂ ਕੋਈ ਜਿਸ ਤਰ੍ਹਾਂ ਦੇ ਵੀ ਐਕਸ਼ਨ ਸਾਹਮਣੇ ਆ ਰਹੇ ਹੈ ਉਹ ਆਦੀ ਕਿਸ ਤਰ੍ਹਾਂ ਕਿਤੇ ਉਹਨਾਂ ਦੇ ਬਾਰੇ ਚ ਬਿਹੀ ਹੋਣਗੇ ਪਕੜੇ ਜਾਣਗੇ ਸਭ ਮਸਲਾ ਸਿਰਫ ਇਹ ਦੋਆਂ ਦਾ ਪਕੜ ਨਾਲ ਹੱਲ ਨਹੀਂ ਹੋਣਾ ਜੀ ਇੱਕ ਪੈਟਰਨ ਬਣ ਗਿਆ ਪੰਜਾਬ ਦੇ ਅੰਦਰ ਕਿ ਜਿਹਦਾ ਜ਼ਿਕਰ ਦਾ ਉੱਠ ਕੇ ਵੀ ਮੇਰੀ ਭਾਵਨਾ ਹਰਟ ਹੋਈ ਹੈ ਤਾਂ ਮੈਂ ਆਪਣੇ ਆਪ ਇਹ ਸੌਦਾ ਲਾਣ ਵਾਲਾ ਜਿਹੜਾ ਕੰਮ ਚਾਲੂ ਹੈ ਨਾ ਸਭ ਥਿਸ ਇਜ਼ ਡੇਂਜਰਸ ਹਰੇ ਕੋਈ ਬੰਦਾ ਆਪਣੇ ਆਪ ਨੂੰ ਫਿਰ ਕੋਰਟਾਂ ਬੰਦ ਕਰ ਦਈਏ ਸਾਰੇ ਕੋ ਆਪਣੇ ਆਪ ਹੀ ਫੈਸਲਾ ਕਰਨ ਲੱਗੇ ਹੈ ਕਾਨੂੰਨ ਵੀ ਆਪਣੇ ਹੱਥ ਚ ਹੀ ਹੈ ਪੁਲਿਸ ਤਾਂ ਘੜੀ ਬਾਾਰ ਤਮਾਸ਼ਾ ਦੇਖ ਰਹੀ ਹੈ ਬਰਾਬਰ ਇਸ ਸੰਬੰਧ ਵਿੱਚ ਲਈ ਇਹ ਕਿਤੇ ਨਾ ਕਿਤੇ ਸਿਸਟਮ 'ਚ ਵੀ ਕਮੀ ਹੈ ਤੇ ਸਮਾਜ ਦੇ ਅੰਦਰ ਵੀ ਕਿਤੇ ਨਾ ਕਿਤੇ ਇੱਕ ਬਹੁਤ ਵੱਡਾ ਨਫ਼ਰਤ ਜਦੋਂ ਮੈਂ ਕਹਿ ਰਿਹਾ ਨਫ਼ਰਤ ਪਨਪਰੀ ਹੈ ਸਾਹਿਬ ਇਹ ਲੋਕ ਜਿਹੜੇ ਆਪਣੇ ਆਪ ਨੂੰ ਸੋ ਕਾਲਡ ਆਗੂ ਬਣੇ ਫਿਰਦੇ ਐ ਕੋਈ ਵੀ ਕਿਸੇ ਆਪਣੇ ਰੂਪ ਦੇ ਅੰਦਰ ਉਹ ਜਿਹੜੇ ਨਫ਼ਰਤ ਬੀਜਦੇ ਐ ਸਾਹਿਬ ਨਫ਼ਰਤ ਦੀ ਫਸਲ ਤਾਂ ਇਸ ਤਰ੍ਹਾਂ ਹੀ ਕੱਟੀ ਜਾਊਗੀ ਯਾਰ ਥੈਂਕ ਯੂ ਸਰ ਥੈਂਕ ਯੂ